ਨਿਮਰਤ ਦਾ ਵਿਆਹ ਛੋਟੀ ਉਮਰ ਵਿੱਚ ਹੀ ਮਾਪਿਆਂ ਨੇ ਬੜਾ ਅਮੀਰ ਤੇ ਰੁਤਬੇ ਵਾਲਾ ਘਰ ਦੇਖ ਕੇ ਕੀਤਾ ਸੀ, ਪਰ ਪਤੀ ਨਾਲ ਨਿਮਰਤ ਦੀ ਨਹੀਂ ਬਣੀ। ਉਸਦੇ ਪਤੀ ਨੂੰ ਬਹੁਤ ਜ਼ਿਆਦਾ ਸ਼ਰਾਬ ਦੀ ਆਦਤ ਸੀ। ਨਿਮਰਤ ਨੇ ਬਹੁਤ ਵਾਰ ਸਮਝਾਇਆ ਕਿ ਰਿਸ਼ਤੇ ਨੂੰ ਦੁਬਾਰਾ ਸ਼ੁਰੂ ਕਰਦੇ ਹਾਂ, ਨਵੇਂ ਸਿਰੇ ਤੋਂ, ਪਰ ਉਸਦਾ ਘਰਵਾਲਾ ਨਿਮਰਤ ਨੂੰ ਛੱਡ ਸਕਦਾ ਸੀ, ਪਰ ਸ਼ਰਾਬ ਨੂੰ ਨਹੀਂ। ਇੱਕ ਦਿਨ ਉਹ ਸ਼ਰਾਬ ਦੇ ਨਸ਼ੇ ਵਿੱਚ ਰਾਤ ਨੂੰ ਘਰ ਦੇਰ ਨਾਲ ਆਇਆ। ਨਿਮਰਤ ਨੇ ਬਹੁਤ ਸਮਝਾਇਆ, ਬਹੁਤ ਰੋਕਿਆ, ਪਰ ਬਾਹਰ ਕਿਸੇ ਨਾਲ ਲੜਾਈ ਹੋਣ ਕਰਕੇ ਆਉਂਦੇ ਹੀ ਸਾਰਾ ਗੁੱਸਾ ਨਿਮਰਤ ਤੇ ਕੱਢ ਦਿੱਤਾ। ਉਸਨੇ ਨਿਮਰਤ ਤੇ ਹੱਥ ਚੱਕਿਆ, ਉਸਨੂੰ ਬਹੁਤ ਮਾਰਿਆ। ਨਿਮਰਤ ਉਸ ਦਿਨ ਜ਼ਖਮੀ ਵੀ ਹੋ ਗਈ, ਕਿਉਂਕਿ ਸਾਹਮਣੇ ਦਰਵਾਜ਼ੇ ਨਾਲ ਉਸਦਾ ਸਿਰ ਜ਼ੋਰ ਨਾਲ ਵੱਜਿਆ ਸੀ। ਸਵੇਰ ਹੁੰਦਿਆਂ ਹੀ ਨਿਮਰਤ ਨੇ ਆਪਣਾ ਸਾਰਾ ਸਮਾਨ ਪੈਕ ਕੀਤਾ ਤੇ ਆਪਣੇ ਮਾਪਿਆਂ ਦੇ ਘਰ ਆ ਗਈ। ਰੋ ਰੋ ਕੇ ਆਪਣੇ ਮਾਪਿਆਂ ਨੂੰ ਸਾਰੀ ਹੱਡਬੀਤੀ ਸੁਣਾ ਦਿੱਤੀ। ਹੁਣ ਮੈਂ ਉੱਥੇ ਮੁੜ ਕੇ ਨਹੀਂ ਜਾਵਾਂਗੀ ਪਾਪਾ, ਉਹ ਬੰਦਾ ਨਹੀਂ ਪਾਪਾ, ਰਾਖਸ਼ਸ ਹੈ। ਉਹ ਮੈਨੂੰ ਤਾਂ ਛੱਡ ਸਕਦਾ ਹੈ, ਪਰ ਸ਼ਰਾਬ ਨੂੰ ਨਹੀਂ। ਪਾਪਾ, ਮੈਂ ਉੱਥੇ ਨਹੀਂ ਜਾਵਾਂਗੀ। ਉਸਦੇ ਪਾਪਾ ਨੇ ਵੀ ਉਸਦਾ ਸਾਥ ਦਿੱਤਾ। ਕਾਗਜ਼ੀ ਕਾਰਵਾਈ ਕਰਕੇ ਦੋਨਾਂ ਦਾ ਤਲਾਕ ਕਰਵਾ ਦਿੱਤਾ। ਤਿੰਨ ਭੈਣਾਂ ਵਿੱਚੋਂ ਨਿਮਰਤ ਸਭ ਤੋਂ ਵੱਡੀ ਸੀ। ਗੋਰਾ ਰੰਗ, ਤਿੱਖੇ ਤਿੱਖੇ ਨੈਣ ਨਕਸ਼, ਸਰੀਰ ਵਿੱਚ ਪੂਰੀ ਚੁਸਤੀ। ਟਿਊਸ਼ਨ ਅਤੇ ਸਕੂਲ ਵਿੱਚ ਪੜ੍ਹਾ ਕੇ ਉਹ ਘਰ ਦਾ ਗੁਜ਼ਾਰਾ ਕਰਦੀ ਸੀ। ਨਿਮਰਤ ਦੇ ਪਾਪਾ ਕਰਿਆਨੇ ਦੀ ਛੋਟੀ ਜਿਹੀ ਦੁਕਾਨ ਚਲਾਉਂਦੇ ਸੀ, ਪਰ ਪਿਛਲੇ ਚਾਰ ਸਾਲਾਂ ਤੋਂ ਉਹ ਲਕਵੇ ਦੇ ਮਰੀਜ਼ ਹੋ ਗਏ। ਬਹੁਤ ਇਲਾਜ ਕਰਵਾਉਣ ਤੋਂ ਬਾਅਦ ਵੀ ਉਹ ਠੀਕ ਨਾ ਹੋ ਸਕੇ। ਘਰ ਵਿੱਚ ਵੱਡੀ ਹੋਣ ਦੇ ਨਾਲ-ਨਾਲ ਨਿਮਰਤ ਜ਼ਿੰਮੇਵਾਰ ਵੀ ਸੀ। ਘਰ ਦੀ ਵਾਗਡੋਰ ਉਸਨੇ ਤੁਰੰਤ ਆਪਣੇ ਹੱਥਾਂ ਵਿੱਚ ਲੈ ਲਈ। ਬੀ ਏ ਕਰਨ ਤੋਂ ਬਾਅਦ ਉਸਨੇ ਕੰਪਿਊਟਰ ਦੀ ਡਿਗਰੀ ਵੀ ਕੀਤੀ ਸੀ। ਗੁਰਜੰਟ ਸਿੰਘ ਦੀਆਂ ਤਿੰਨੇ ਧੀਆਂ ਬਹੁਤ ਸੋਹਣੀਆਂ ਸੀ। ਇਸੇ ਕਰਕੇ ਨਿਮਰਤ ਦਾ ਤਲਾਕ ਹੋਏ ਨੂੰ ਹਜੇ ਸਾਲ ਭਰ ਹੀ ਹੋਇਆ ਸੀ ਕਿ ਇੱਕ ਸਰਕਾਰੀ ਅਫਸਰ ਗੁਰਜੋਤ ਦਾ ਰਿਸ਼ਤਾ ਲੈ ਕੇ ਉਸਦੇ ਮਾਮਾ ਜੀ ਬਲਵੰਤ ਸਿੰਘ ਆ ਗਏ। ਨਿਮਰਤ ਦੀ ਮਾਂ ਸੁਰਜੀਤ ਕੌਰ ਇਹ ਸੁਣ ਕੇ ਖੁਸ਼ ਹੋਈ ਕਿ ਮੁੰਡਾ ਪੱਕੀ ਨੌਕਰੀ ਤੇ ਲੱਗਿਆ। ਘਰ ਪਰਿਵਾਰ, ਜਾਇਦਾਦ ਸਭ ਕੁਝ ਸੁਣ ਕੇ ਫਟਾਫਟ ਰਿਸ਼ਤੇ ਨੂੰ ਹਾਂ ਕਰਨ ਲੱਗੀ, ਪਰ ਆਖਿਰ ਵਿੱਚ ਪਤਾ ਲੱਗਿਆ ਕਿ ਇਹ ਮੁੰਡੇ ਦਾ ਦੂਜਾ ਵਿਆਹ ਹੈ। ਤਾਰੀਫ ਤਾਂ ਬਲਵੰਤ ਸਿੰਘ ਨੇ ਬਹੁਤ ਕੀਤੀ ਸੀ, ਪਰ ਹੁਣ ਉਹ ਸਾਰੀ ਗੱਲ ਫਿੱਕੀ ਪੈਂਦੀ ਦਿਖਾਈ ਦੇ ਰਹੀ ਸੀ। ਜਿਵੇਂ ਹੀ ਦੂਜੇ ਵਿਆਹ ਦੀ ਗੱਲ ਸਾਹਮਣੇ ਆਈ, ਨਿਮਰਤ ਘਬਰਾ ਗਈ। ਮੁੰਡੇ ਬਾਰੇ ਸੁਣ ਕੇ ਉਸਨੂੰ ਲੱਗਣ ਲੱਗਿਆ ਕਿ ਸ਼ਾਇਦ ਉਹ ਵੀ ਮੇਰੇ ਪਹਿਲੇ ਪਤੀ ਵਰਗਾ ਹੀ ਹੋਵੇ। ਫਿਰ ਬਲਵੰਤ ਸਿੰਘ ਨੇ ਸਮਝਾਉਂਦੇ ਹੋਏ ਇਹ ਕਹਿ ਕੇ ਉਸ ਦਾ ਬੋਝ ਹਲਕਾ ਕੀਤਾ ਕਿ ਗੁਰਜੋਤ ਦੀ ਪਹਿਲੀ ਪਤਨੀ ਆਪਣੇ ਬੱਚੇ ਨੂੰ ਜਨਮ ਦਿੰਦੇ ਸਮੇਂ ਮਰ ਗਈ ਸੀ। ਨਾ ਡਾਕਟਰ ਬੱਚੇ ਨੂੰ ਬਚਾ ਸਕੇ, ਨਾ ਹੀ ਮਾਂ ਨੂੰ।
ਹੁਣ ਨਿਮਰਤ ਨੂੰ ਥੋੜ੍ਹੀ ਜਿਹੀ ਰਾਹਤ ਮਹਿਸੂਸ ਹੋਈ। ਸੋਚਣ ਲੱਗੀ, ਮੈਂ ਘਰ ਬੈਠੀ ਹਾਂ, ਸ਼ਾਇਦ ਇਸੇ ਕਰਕੇ ਮੇਰੀਆਂ ਦੂਜੀਆਂ ਭੈਣਾਂ ਦੇ ਰਿਸ਼ਤੇ ਹੋਣ ਵਿੱਚ ਵੀ ਰੁਕਾਵਟ ਆਵੇਗੀ ਤੇ ਮੇਰੇ ਵਿਆਹ ਕਰਵਾਉਣ ਨਾਲ ਮੰਮੀ ਡੈਡੀ ਦਾ ਦੁੱਖ ਵੀ ਘਟ ਜਾਊਗਾ। ਇਸ ਲਈ ਉਸਨੇ ਵਿਆਹ ਕਰਵਾਉਣਾ ਹੀ ਠੀਕ ਸਮਝਿਆ। ਗੁਰਜੋਤ ਅਤੇ ਨਿਮਰਤ ਨੂੰ ਇੱਕ ਦੂਜੇ ਨਾਲ ਮਿਲਾਇਆ ਗਿਆ। ਗੁਰਜੋਤ ਨੇ ਨਿਮਰਤ ਨੂੰ ਪਸੰਦ ਕੀਤਾ ਤੇ ਉਸ ਦੀਆਂ ਛੋਟੀਆਂ ਦੋਨਾਂ ਭੈਣਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਵੀ ਆਪ ਹੀ ਲੈ ਲਈ। ਦਸ ਦਿਨਾਂ ਦੇ ਵਿੱਚ ਨਿਮਰਤ ਸਹੁਰਿਆਂ ਦੀ ਦਹਿਲੀਜ਼ 'ਤੇ ਖੜ੍ਹੀ ਸੀ। ਉੱਥੇ ਦੀ ਰੰਗ ਰੌਣਕ ਤੇ ਸ਼ਾਨੋ ਸ਼ੌਕਤ ਦੇਖ ਕੇ ਉਹ ਹੈਰਾਨ ਰਹਿ ਗਈ। ਉਸ ਦੀ ਦਾਦੀ ਸੱਸ ਨੇ ਉਸ ਦੇ ਸਿਰੋਂ ਪਾਣੀ ਵਾਰ ਕੇ ਪੀਤਾ। ਜਿਵੇਂ ਹੀ ਉਹ ਅੰਦਰ ਦਾਖਲ ਹੋਈ, ਉੱਥੇ ਲੱਗੀ ਇੱਕ ਵੱਡੀ ਸਾਰੀ ਹੱਸਦੀ ਹੋਈ ਤਸਵੀਰ ਦੇਖ ਕੇ ਉਹ ਹੈਰਾਨ ਰਹਿ ਗਈ। ਦਾਦੀ ਸੱਸ ਨੇ ਉਸ ਨੂੰ ਕਿਹਾ, ਇਹ ਕਮਲਪ੍ਰੀਤ ਦੀ ਤਸਵੀਰ ਹੈ, ਗੁਰਤੇਜ ਦੀ ਪਹਿਲੀ ਪਤਨੀ ਦੀ। ਇਸ ਨੂੰ ਨਮਸਕਾਰ ਕਰ ਤੇ ਹਰ ਰੋਜ਼ ਸਵੇਰੇ ਨਹਾ ਧੋ ਕੇ ਇਹਦੇ ਅੱਗੇ ਦੀਵਾ ਜਲਾਇਆ ਕਰੀਂ। ਸਿਰ ਹਿਲਾ ਕੇ ਨਿਮਰਤ ਨੇ ਸਹਿਮਤੀ ਦੇ ਦਿੱਤੀ। ਸਾਰਾ ਦਿਨ ਰਸਮਾਂ ਦੇ ਦੌਰਾਨ ਹਰ ਕੋਈ ਉਸਦਾ ਨਾਮ ਨਾ ਲੈ ਕੇ ਸਗੋਂ ਉਸਨੂੰ ਕਮਲਪ੍ਰੀਤ ਦੇ ਨਾਮ ਨਾਲ ਹੀ ਬੁਲਾਉਂਦਾ ਸੀ। ਰਸਮਾਂ ਤੋਂ ਬਾਅਦ ਜਦੋਂ ਉਹ ਰਾਤ ਨੂੰ ਸੌਣ ਲਈ ਬੈੱਡ 'ਤੇ ਗਈ ਤਾਂ ਲੱਗ ਰਿਹਾ ਸੀ ਜਿਵੇਂ ਬਿਸਤਰੇ 'ਤੇ ਕੰਡੇ ਲੱਗੇ ਹੋਣ ਤੇ ਉਹ ਚੁੱਭ ਰਹੇ ਨੇ। ਅੱਧੀ ਰਾਤ ਨੂੰ ਜਦੋਂ ਗੁਰਤੇਜ ਨੇ ਉਸਦੀ ਬੇਚੈਨੀ ਦੇਖੀ ਤਾਂ ਪੁੱਛਿਆ, ਕੀ ਹੋਇਆ ਕਮਲ, ਨੀਂਦ ਨਹੀਂ ਆ ਰਹੀ? ਹੁਣ ਤਾਂ ਨਿਮਰਤ ਤੋਂ ਰਿਹਾ ਨਾ ਗਿਆ। ਉਸ ਦੀਆਂ ਅੱਖਾਂ 'ਚੋਂ ਪਾਣੀ ਵਹਿ ਤੁਰਿਆ। ਉਸਨੇ ਦੋ ਟੁਕ ਜਵਾਬ ਦਿੱਤਾ, ਬਸ ਕੁਝ ਨਹੀਂ, ਤੇ ਫਿਰ ਮੂੰਹ ਫੇਰ ਕੇ ਚੁੱਪਚਾਪ ਸੌਂ ਗਈ। ਗੁਰਤੇਜ ਨੇ ਸੋਚਿਆ ਕਿ ਸ਼ਾਇਦ ਪੇਕਿਆਂ ਦੀ ਯਾਦ ਆ ਰਹੀ ਹੋਵੇਗੀ, ਇਸ ਲਈ ਉਦਾਸ ਹੈ। ਉਹ ਵੀ ਸੌਂ ਗਿਆ। ਹੁਣ ਵੀ ਨਿਮਰਤ ਦੀਆਂ ਅੱਖਾਂ ਵਿੱਚ ਬੇਚੈਨੀ ਸੀ, ਨੀਂਦ ਤਾਂ ਕਿਤੇ ਗਾਇਬ ਸੀ। ਐਵੇਂ ਹੀ ਇੱਕ ਹਫ਼ਤਾ ਬੀਤ ਗਿਆ। ਉਹ ਗੁਰਤੇਜ ਦੀ ਪਹਿਲੀ ਪਤਨੀ ਕਮਲਪ੍ਰੀਤ ਨੂੰ ਹਰ ਪਾਸੇ ਮਹਿਸੂਸ ਕਰ ਰਹੀ ਸੀ, ਹਰ ਚਿਹਰੇ ਵਿੱਚ ਤੇ ਲੋਕਾਂ ਦੀਆਂ ਗੱਲਾਂ ਵਿੱਚ। ਜਦ ਉਸਨੂੰ ਕੋਈ ਕਮਲਪ੍ਰੀਤ ਕਹਿ ਕੇ ਬੁਲਾਉਂਦਾ ਤਾਂ ਇਹ ਸਾਰੀਆਂ ਗੱਲਾਂ ਉਸਨੂੰ ਅੰਦਰੋਂ ਅੰਦਰੀ ਬਹੁਤ ਦੁਖੀ ਕਰ ਰਹੀਆਂ ਸੀ। ਸਭ ਤੋਂ ਵੱਧ ਤਾਂ ਉਸਨੂੰ ਇਹ ਗੱਲ ਅੰਦਰੋਂ ਤੋੜ ਰਹੀ ਸੀ ਕਿ ਗੁਰਤੇਜ ਦੇ ਮੂੰਹ ਵਿੱਚੋਂ ਵੀ ਅਕਸਰ ਕਮਲਪ੍ਰੀਤ ਦਾ ਨਾਂ ਹੀ ਆਉਂਦਾ ਹੈ। ਅਗਲੇ ਦਿਨ ਸਵੇਰੇ ਨਿਮਰਤ ਉੱਠੀ ਤਾਂ ਉਸਦੀ ਸੱਸ ਨੇ ਕਿਹਾ, ਨਿਮਰਤ, ਅਸੀਂ ਤੈਨੂੰ ਪਿਆਰ ਨਾਲ ਕਮਲਪ੍ਰੀਤ ਹੀ ਕਹਾਂਗੇ। ਸਾਡਾ ਕਮਲ ਨਾਲ ਬਹੁਤ ਪਿਆਰ ਸੀ। ਸਾਨੂੰ ਮਹਿਸੂਸ ਹੁੰਦਾ ਕਿ ਉਹ ਹਜੇ ਵੀ ਸਾਡੇ ਵਿੱਚ ਹੈ। ਹੁਣ ਸਾਰੇ ਲੋਕ ਉਸਨੂੰ ਕਮਲਪ੍ਰੀਤ ਹੀ ਆਖਦੇ। ਪਰ ਹੁਣ ਨਿਮਰਤ ਨੂੰ ਲੱਗਣ ਲੱਗਿਆ ਸੀ ਜਿਵੇਂ ਉਸਦੀ ਅਸਲੀ ਪਹਿਚਾਣ ਗੁੰਮ ਹੁੰਦੀ ਜਾ ਰਹੀ ਹੈ।
ਇੱਕ ਦਿਨ ਨਿਮਰਤ ਦੀ ਮਾਂ ਦਾ ਫੋਨ ਆਇਆ ਕਿ ਅਸੀਂ ਤੈਨੂੰ ਵਿਦਾਈ ਲਈ ਲੈਣ ਆਵਾਂਗੇ, ਪਰ ਸੱਸ ਤੇ ਦਾਦੀ ਸੱਸ ਨੇ ਸਖਤੀ ਨਾਲ ਮਨ੍ਹਾ ਕਰ ਦਿੱਤਾ ਕਿ ਹਜੇ ਤਾਂ ਇਹ ਘਰ ਵਿੱਚ ਰਚੀ ਮਿਚੀ ਵੀ ਨਹੀਂ, ਤਾਂ ਇਹ ਵਿਦਾ ਹੋ ਕੇ ਨਹੀਂ ਜਾ ਸਕਦੀ। ਤੁਸੀਂ ਤਾਂ ਕਿਹਾ ਸੀ ਕਿ ਕੁੜੀ ਬਹੁਤ ਸਿੱਧੀ ਤੇ ਸ਼ਾਂਤ ਸੁਭਾਅ ਵਾਲੀ ਹੈ, ਪਰ ਇਹ ਤਾਂ ਸਾਡੇ ਪਰਿਵਾਰ ਵਿੱਚ ਢਲਣ ਲਈ ਤਿਆਰ ਹੀ ਨਹੀਂ। ਪਹਿਲਾਂ ਇਹ ਸਾਰਿਆਂ ਨੂੰ ਚੰਗੀ ਤਰ੍ਹਾਂ ਨਾਲ ਜਾਣ ਜਾਵੇ ਤੇ ਅਸੀਂ ਸਾਰੇ ਇਹਨੂੰ ਚੰਗੀ ਤਰ੍ਹਾਂ ਜਾਣ ਜਾਈਏ, ਫਿਰ ਤੁਸੀਂ ਵਿਦਾ ਕਰਾ ਕੇ ਲਿਜਾ ਸਕਦੇ ਹੋ। ਸਾਰਾ ਦਿਨ ਨਿੱਤ ਨਵੇਂ ਪਕਵਾਨ ਬਣਦੇ ਨੇ ਇਹਦੇ ਵਾਸਤੇ। ਕੰਮ ਤੇ ਰਸੋਈ ਵਿੱਚ ਹੋਰ ਕੰਮ ਕਰਨ ਲਈ ਨੌਕਰਾਣੀ ਵੀ ਹੈ, ਇਸ ਦੀ ਸੱਸ ਹੈ, ਮੈਂ ਹਾਂ, ਪਰ ਪਤਾ ਨਹੀਂ ਇਸ ਨੂੰ ਕੀ ਚਾਹੀਦਾ। ਗੁਰਤੇਜ ਨੂੰ ਵੀ ਇਸਨੇ ਹਜੇ ਤੱਕ ਦਿਲੋਂ ਨਹੀਂ ਅਪਣਾਇਆ। ਹੁਣ ਤਾਂ ਇੱਕ ਮਹੀਨਾ ਤੱਕ ਹੋਣ ਵਾਲਾ ਹੈ, ਪਰ ਇਹ ਤਾਂ। ਸੁਰਜੀਤ ਕੌਰ ਨੇ ਨਿਮਰਤ ਨੂੰ ਸਮਝਾਇਆ ਤਾਂ ਨਿਮਰਤ ਆਪਣੇ ਹਾਲਾਤਾਂ ਨੂੰ ਸਵੀਕਾਰ ਕਰਨ ਲੱਗੀ। ਇਹਨਾਂ ਕੁਝ ਦਿਨਾਂ ਵਿੱਚ ਹੀ ਉਹ ਲਗਨ ਨਾਲ ਸਭ ਕੰਮ ਕਰਨ ਲੱਗ ਪਈ, ਪਰ ਉਹ ਮਾਨਸਿਕ ਤੌਰ 'ਤੇ ਬਹੁਤ ਦੁਖੀ ਸੀ। ਉਹ ਜ਼ਿਆਦਾ ਬੋਲਣ ਦੀ ਆਦੀ ਨਹੀਂ ਸੀ ਤੇ ਅੰਦਰੋਂ ਅੰਦਰੀ ਹੀ ਘੁੱਟ ਰਹੀ ਸੀ। ਫਿਰ ਇੱਕ ਦਿਨ ਉਸਨੇ ਹੌਸਲਾ ਜੁਟਾ ਕੇ ਕਿਹਾ, ਤੁਸੀਂ ਮੈਨੂੰ ਮੇਰੇ ਨਾਮ ਨਾਲ ਹੀ ਬੁਲਾਇਆ ਕਰੋ, ਮੈਨੂੰ ਅੰਦਰੋਂ ਚੰਗਾ ਨਹੀਂ ਲੱਗਦਾ ਉਹ ਨਾਮ ਸੁਣ ਕੇ। ਪਰ ਸਾਰਿਆਂ ਨੇ ਮੂੰਹ ਵਿੰਗਾ ਕਰ ਲਿਆ। ਕੁਝ ਆਪਣੇ ਆਪ ਵਿੱਚ ਬੁੜਬੁੜਾਏ ਤੇ ਫਿਰ ਤੋਂ ਉਹੀ ਨਾਮ ਲੈਣ ਲੱਗ ਪਏ। ਨਿਮਰਤ ਦੀ ਮਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਅਚਾਨਕ ਨਿਮਰਤ ਇੰਨੀ ਬਦਲ ਕਿਵੇਂ ਗਈ ਹੈ। ਨਾ ਫੋਨ ਕਰਦੀ ਹੈ, ਜੇ ਫੋਨ ਕਰਦੀ ਹੈ ਤਾਂ ਆਪਣੇ ਦਿਲ ਦੀ ਗੱਲ ਵੀ ਨਹੀਂ ਕਰਦੀ। ਇੱਕ ਦਿਨ ਸੁਰਜੀਤ ਕੌਰ ਆਪਣੇ ਪਤੀ ਗੁਰਜੰਟ ਦੇ ਨਾਲ ਬਿਨਾਂ ਦੱਸੇ ਹੀ ਨਿਮਰਤ ਦੇ ਸਹੁਰੇ ਪਹੁੰਚ ਗਈ। ਦੋਹਾਂ ਨੂੰ ਘਰ ਆਇਆਂ ਦੇਖ ਕੇ ਨਿਮਰਤ ਦੇ ਸੱਸ ਸਹੁਰਾ ਹੈਰਾਨ ਰਹਿ ਗਏ। ਹੈਰਾਨੀ ਨਾਲ ਪੁੱਛਣ ਲੱਗੇ, ਤੁਸੀਂ ਅਚਾਨਕ ਆਉਣ ਤੋਂ ਪਹਿਲਾਂ ਫੋਨ ਵੀ ਨਹੀਂ ਕੀਤਾ? ਪਰ ਹੱਥ ਜੋੜਦੇ ਹੋਏ ਸੁਰਜੀਤ ਨੇ ਕਿਹਾ, ਫੋਨ 'ਤੇ ਨਿਮਰਤ ਗੱਲ ਨਹੀਂ ਸੀ ਕਰ ਰਹੀ, ਦਿਲ ਬਹੁਤ ਘਬਰਾਇਆ ਹੋਇਆ ਸੀ, ਤਾਂ ਸੋਚਿਆ ਮਿਲ ਆਈਏ, ਸਾਨੂੰ ਵੀ ਥੋੜ੍ਹਾ ਚੰਗਾ ਲੱਗੂਗਾ। ਤਾਂ ਉਦੋਂ ਤੱਕ ਨਿਮਰਤ ਵੀ ਆ ਗਈ। ਮੰਮੀ ਪਾਪਾ ਕਹਿ ਕੇ ਉਸਨੇ ਮਾਂ ਨੂੰ ਘੁੱਟ ਕੇ ਗਲੇ ਨਾਲ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦਾ ਸੈਲਾਬ ਵਹਿ ਤੁਰਿਆ, ਪਰ ਇੱਕ ਲੰਬਾ ਸਾਹ ਲੈ ਕੇ ਉਸਨੇ ਆਪਣੇ ਹੰਝੂਆਂ ਨੂੰ ਵਾਪਸ ਅੰਦਰ ਹੀ ਸਮੇਟ ਲਿਆ। ਨਿਮਰਤ ਦੀ ਸੱਸ ਤੇ ਦਾਦੀ ਸੱਸ ਨੇ ਮਿਲ ਕੇ ਉਸਦੇ ਬੈਗ ਤਿਆਰ ਕਰ ਦਿੱਤੇ, ਜਿਨ੍ਹਾਂ ਵਿੱਚ ਕਈ ਕਿਸਮ ਦੀਆਂ ਖਾਣ ਪੀਣ ਦੀਆਂ ਚੀਜ਼ਾਂ, ਕੱਪੜੇ, ਗਹਿਣੇ, ਉਸ ਦੀਆਂ ਭੈਣਾਂ ਲਈ ਗਿਫਟ ਸਭ ਕੁਝ ਰੱਖਿਆ। ਇਹ ਸਭ ਦੇਖ ਕੇ ਸੁਰਜੀਤ ਕੌਰ ਖੁਸ਼ ਹੋ ਰਹੀ ਸੀ। ਥੋੜ੍ਹੀ ਦੇਰ ਬੈਠਣ ਤੋਂ ਬਾਅਦ ਉਹਨਾਂ ਨੇ ਹੱਥ ਜੋੜ ਕੇ ਵਿਦਾਈ ਲਈ, ਪਰ ਜਦੋਂ ਗੱਡੀ ਵਿੱਚ ਬਿਠਾਉਂਦੇ ਹੋਏ ਉਸ ਦੀ ਦਾਦੀ ਸੱਸ ਬੋਲ ਪਈ, ਵੈਸੇ ਤਾਂ ਹਜੇ ਅਸੀਂ ਵਿਦਾਈ ਕਰਨੀ ਨਹੀਂ ਸੀ, ਪਰ ਤੁਸੀਂ ਆ ਗਏ ਤਾਂ ਖਾਲੀ ਹੱਥ ਨਹੀਂ ਜਾਣ ਦੇਣਾ ਚਾਹੁੰਦੇ, ਇਸ ਲਈ ਸਮਝਾ ਕੇ ਭੇਜਿਓ ਅਗਲੀ ਵਾਰ ਆਪਣੀ ਧੀ ਨੂੰ। ਇੱਥੇ ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ, ਆਪਣੀ ਮਰਜ਼ੀ ਨਹੀਂ ਚਲਾਈ ਜਾਂਦੀ। ਤਿੰਨ ਚਾਰ ਦਿਨਾਂ ਵਿੱਚ ਗੁਰਤੇਜ ਆਪ ਹੀ ਲੈਣ ਆ ਜਾਊਗਾ ਜੀ ਕਹਿ ਕੇ ਸੁਰਜੀਤ ਕੌਰ ਨੇ ਸਿਰ ਹਿਲਾ ਦਿੱਤਾ ਤੇ ਥੋੜ੍ਹੀ ਪਰੇਸ਼ਾਨੀ ਵਾਲੀ ਹਾਲਤ ਵਿੱਚ ਉਹ ਨਿਮਰਤ ਦੇ ਨਾਲ ਗੱਡੀ ਵਿੱਚ ਬੈਠ ਗਈ। ਘਰ ਵਿੱਚ ਦਾਖਲ ਹੋਣ ਨਾਲ ਹੀ ਨਿਮਰਤ ਦੀ ਨਜ਼ਰ ਆਪਣੀਆਂ ਭੈਣਾਂ ਤੇ ਗਈ। ਉਹ ਵੀ ਉਸਦੇ ਗਲੇ ਲੱਗ ਉੱਚੀ ਉੱਚੀ ਰੋਣ ਲੱਗ ਪਈਆਂ। ਛੋਟੀ ਭੈਣ ਬਹੁਤ ਸਾਰਾ ਸਮਾਨ ਦੇਖ ਕੇ ਖੁਸ਼ ਹੋ ਗਈ, ਪਰ ਜਦੋਂ ਨਿਮਰਤ ਦੀ ਆਵਾਜ਼ ਸੁਣੀ ਤਾਂ ਉਹ ਸਾਰੇ ਘਬਰਾ ਗਏ, ਕਿਉਂਕਿ ਨਿਮਰਤ ਅਚਾਨਕ ਹੀ ਰੋਣ ਲੱਗ ਪਈ ਸੀ। ਗੁਰਜੰਟ ਸਿੰਘ ਨੇ ਉਸ ਨੂੰ ਗਲੇ ਲਾਉਂਦਿਆਂ ਪੁੱਛਿਆ, ਕੀ ਹੋਇਆ ਨਿਮਰਤ, ਸਭ ਠੀਕ ਤਾਂ ਹੈ ਪੁੱਤ? ਤੂੰ ਇਹ ਕੀ ਹਾਲਤ ਬਣਾ ਲਈ ਆ ਆਪਣੀ? ਤੂੰ ਤਾਂ ਥੋੜ੍ਹੇ ਦਿਨਾਂ ਵਿੱਚ ਹੀ ਸੁੱਕ ਕੇ ਤੀਲਾ ਹੋ ਗਈ ਐਂ, ਬਿਮਾਰ ਜਿਹੀ ਲੱਗਦੀ ਐਂ। ਕੁਝ ਦੱਸੇਂਗੀ ਨਹੀਂ ਤਾਂ ਅਸੀਂ ਸਮਝਾਂਗੇ ਕਿਵੇਂ? ਸੁਰਜੀਤ ਕੌਰ ਨੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ। ਇਹ ਸਾਰਾ ਸਮਾਨ ਭਰ ਭਰ ਕੇ ਉਹਨਾਂ ਨੇ ਆਪਣਾ ਪਿਆਰ ਦਿਖਾਇਆ, ਹਰ ਇੱਕ ਲਈ ਕੁਝ ਨਾ ਕੁਝ ਭੇਜਿਆ। ਐਨੇ ਵੱਡੇ ਘਰ ਦੀ ਨੂੰਹ ਐ ਤੂੰ, ਹੋਰ ਕੀ ਚਾਹੀਦਾ ਤੈਨੂੰ? ਖੁੱਲ੍ਹ ਕੇ ਦੱਸ ਪੁੱਤ। ਉਸ ਵੇਲੇ ਨਿਮਰਤ ਦੇ ਸਹੁਰਿਆਂ ਤੋਂ ਫੋਨ ਆ ਗਿਆ। ਜਿਵੇਂ ਹੀ ਉਹ ਫੋਨ ਚੱਕਣ ਲਈ ਉੱਠੀ, ਸੁਰਜੀਤ ਕੌਰ ਤੇ ਗੁਰਜੰਟ ਸਿੰਘ ਨੇ ਰੋਕ ਲਿਆ। ਸਭ ਤੋਂ ਪਹਿਲਾਂ ਅਸੀਂ ਆਪਣੀ ਧੀ ਦੀ ਪੂਰੀ ਗੱਲ ਸੁਣਾਂਗੇ। ਹੰਝੂ ਪੂੰਝਦਿਆਂ ਉਸ ਨੂੰ ਸੋਫੇ ਤੇ ਬਿਠਾਉਂਦੇ ਹੋਏ ਗੁਰਜੰਟ ਸਿੰਘ ਨੇ ਕਿਹਾ, ਦੱਸ ਧੀਏ, ਅਸੀਂ ਸਭ ਤੇਰੇ ਨਾਲ ਆਂ। ਨਿਮਰਤ ਦੀਆਂ ਅੱਖਾਂ ਰੋ ਰੋ ਕੇ ਸੁੱਜ ਗਈਆਂ ਸੀ। ਕਹਿਣ ਲੱਗੀ, ਪਾਪਾ, ਮੈਂ ਉੱਥੇ ਕਿਵੇਂ ਰਹਾਂ ਕਿ ਮੇਰੀ ਕੋਈ ਪਹਿਚਾਣ ਨਹੀਂ, ਉੱਥੇ ਮੇਰਾ ਕੋਈ ਵਜੂਦ ਹੀ ਨਹੀਂ। ਸਭ ਮੈਨੂੰ ਕਮਲਪ੍ਰੀਤ ਦੇ ਨਾਂ ਨਾਲ ਬੁਲਾਉਂਦੇ ਹਨ। ਜੇ ਮੈਨੂੰ ਸਵੀਕਾਰ ਕਰਨਾ ਤਾਂ ਮੇਰੇ ਨਾਂ ਨਾਲ ਕਰਨ, ਮੇਰੀ ਪਹਿਚਾਣ ਨਾਲ ਕਰਨ। ਨਿਮਰਤ ਦੀ ਛੋਟੀ ਭੈਣ ਨੇ ਕਿਹਾ, ਤਾਂ ਕੀ ਹੋਇਆ ਦੀਦੀ? ਉਹ ਆਪਣੀ ਪਹਿਲੀ ਨੂੰਹ ਨੂੰ ਬਹੁਤ ਪਿਆਰ ਕਰਦੇ ਸੀ, ਉਸ ਦੀ ਮੌਤ ਨੂੰ ਉਹ ਸਹਿਣ ਨਹੀਂ ਕਰ ਸਕੇ। ਇਸ ਲਈ ਤੂੰ ਇੰਨੀ ਪਰੇਸ਼ਾਨ ਕਿਉਂ ਹੋ ਰਹੀ ਹੈ? ਇੰਨਾ ਗੁੱਸਾ ਨਾ ਕਰੋ। ਇਹ ਵੀ ਤਾਂ ਸੋਚੋ ਕਿ ਜੀਜਾ ਜੀ ਨੇ ਸਾਡੀ ਪੜ੍ਹਾਈ ਦਾ ਸਾਰਾ ਖਰਚ ਚੱਕਿਆ ਹੋਇਆ। ਜੇ ਤੂੰ ਉਹਨਾਂ ਨਾਲ ਨਾਰਾਜ਼ ਹੋ ਗਈ ਤਾਂ ਸਾਡਾ ਕੀ ਬਣੂਗਾ? ਨਿਮਰਤ ਗੁੱਸੇ ਹੋ ਗਈ। ਬਸ ਕਰੋ ਤੁਸੀਂ ਸਾਰੇ, ਇਹ ਤੁਹਾਨੂੰ ਛੋਟੀ ਜਿਹੀ ਗੱਲ ਲੱਗ ਰਹੀ ਹੈ? ਜੇ ਇੰਨੀ ਹੀ ਪਹਿਚਾਣ ਦੀ ਚਿੰਤਾ ਸੀ ਤਾਂ ਕਿਸੇ ਹੋਰ ਪੈਸੇ ਵਾਲਿਆਂ ਦੇ ਘਰ ਵਿਆਹ ਲੈਂਦੇ। ਇੰਜ ਤਿਰਸਕਾਰ ਕਰਦੇ ਰਹੇ ਤਾਂ ਕਿੰਨੇ ਕੁ ਦਿਨ ਚੱਲੂਗਾ ਇਹ ਰਿਸ਼ਤਾ? ਆਪਣੀ ਮਰਜ਼ੀ ਕਿਉਂ ਥੋਪ ਰਹੇ ਨੇ ਸਾਡੀ ਧੀ ਤੇ? ਗਰੀਬ ਹਾਂ ਤਾਂ ਕੀ ਕੁੜੀ ਨੂੰ ਇਸ ਤਰ੍ਹਾਂ ਸੁੱਟ ਦੇਵਾਂਗੇ? ਹੁਣੇ ਫੋਨ ਕਰਕੇ ਦੱਸਦੀ ਹਾਂ ਗੁਰਤੇਜ ਨੂੰ ਇਹ ਨਾਮ ਲੈਣ ਬਾਰੇ। ਨਹੀਂ ਮੰਮੀ, ਉਹ ਵੀ ਕਹਿੰਦੇ ਨੇ ਟਾਈਮ ਲੱਗੂਗਾ, ਨਾਮ ਵਿੱਚ ਕੀ ਰੱਖਿਆ?
ਪਰ ਜੇ ਪਿਆਰ ਤੇ ਆਪਣੇਪਨ ਦੀ ਘਾਟ ਹੋਵੇ ਤਾਂ ਮੈਂ ਹੁਣ ਕੀ ਕਰਾਂ? ਮੈਨੂੰ ਆਪਣੀਆਂ ਭੈਣਾਂ ਦੀ ਵੀ ਚਿੰਤਾ ਹੁੰਦੀ ਹੈ। ਸਿਰਫ ਇਸੇ ਲਈ ਚੁੱਪ ਰਹਿੰਦੀ ਹਾਂ ਤਾਂ ਜੋ ਮੇਰੀਆਂ ਭੈਣਾਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਜਾਣ। ਸੁਰਜੀਤ ਕੌਰ ਨਿਮਰਤ ਨੂੰ ਗਲੇ ਨਾਲ ਲਗਾਉਂਦੀ ਹੋਈ ਬੋਲੀ, ਇਹ ਤੂੰ ਕੀ ਬੋਲ ਰਹੀ ਹੈ ਧੀਏ? ਇੱਕ ਧੀ ਦੀ ਖੁਸ਼ੀ ਲਈ ਦੂਜੀ ਧੀ ਦੀ ਕੁਰਬਾਨੀ ਨਹੀਂ ਦੇ ਸਕਦੀ ਮੈਂ। ਤੂੰ ਆਪਣੇ ਆਪ ਵਿੱਚ ਬਹੁਤ ਕੀਮਤੀ ਹੈ। ਚੱਲ ਹੱਥ ਮੂੰਹ ਧੋ ਲੈ ਪਹਿਲਾਂ, ਰੋਟੀ ਖਾ ਲੈ। ਇਹ ਗੱਲਾਂ ਆਪਾਂ ਫੇਰ ਕਰਾਂਗੇ। ਕੁਝ ਦਿਨ ਮਨ ਸ਼ਾਂਤ ਰੱਖ। ਤਿੰਨ ਦਿਨ ਬਾਅਦ ਨਿਮਰਤ ਤਾਰਾਂ 'ਤੇ ਕੱਪੜੇ ਸੁਕਾ ਰਹੀ ਸੀ ਤਾਂ ਉਦੋਂ ਇੱਕ ਬਹੁਤ ਵੱਡੀ ਗੱਡੀ ਆ ਕੇ ਰੁਕੀ। ਉਸਨੇ ਦੇਖਿਆ ਗੁਰਤੇਜ ਬਹੁਤ ਸਾਰਾ ਸਮਾਨ, ਫਲ ਫਰੂਟ ਲੈ ਕੇ ਗੱਡੀ 'ਚੋਂ ਉਤਰ ਰਹੇ ਸੀ। ਉਹ ਘਬਰਾ ਕੇ ਫਟਾਫਟ ਹੇਠਾਂ ਆ ਗਈ ਤੇ ਸਿੱਧੀ ਆਪਣੇ ਕਮਰੇ ਵਿੱਚ ਗਈ। ਗੁਰਜੰਟ ਸਿੰਘ ਤੇ ਸੁਰਜੀਤ ਕੌਰ ਨੇ ਉਸ ਦਾ ਆਦਰ ਸਤਿਕਾਰ ਕੀਤਾ। ਗੁਰਤੇਜ ਨੇ ਬੈਠਦੇ ਹੋਏ ਪੁੱਛਿਆ, ਨਿਮਰਤ ਨਹੀਂ ਦਿਸ ਰਹੀ? ਮੈਂ ਫੋਨ ਕੀਤਾ ਸੀ ਪਰ ਕਿਸੇ ਨੇ ਚੱਕਿਆ ਵੀ ਨਹੀਂ। ਮੰਮੀ ਪਾਪਾ, ਦਾਦੀ, ਕਿਸੇ ਦਾ ਦਿਲ ਨਹੀਂ ਲੱਗ ਰਿਹਾ। ਸੋਚਿਆ ਨਿਮਰਤ ਨੂੰ ਲੈ ਆਵਾਂ। ਗੁਰਜੰਟ ਸਿੰਘ ਨੇ ਸ਼ਾਂਤੀ ਨਾਲ ਕਿਹਾ, ਜੇ ਨਿਮਰਤ ਤੁਹਾਡੇ ਨਾਲ ਗਈ ਤਾਂ ਉਸ ਨੂੰ ਇੱਜ਼ਤ ਤੇ ਮਾਣ ਦੇਣਾ ਤੁਹਾਡਾ ਫਰਜ਼ ਹੈ। ਗੁਰਤੇਜ ਗੱਲ ਨੂੰ ਸਮਝ ਗਿਆ। ਹੱਥ ਜੋੜਦੇ ਹੋਏ ਬੋਲਿਆ, ਮੈਂ ਤੁਹਾਡੀ ਗੱਲ ਸਮਝ ਨਹੀਂ ਰਿਹਾ। ਸੁਰਜੀਤ ਕੌਰ ਕੁਰਸੀ ਨੇੜੇ ਕਰਕੇ ਬੈਠਦੇ ਹੋਏ ਬੋਲੀ, ਮੇਰੀ ਧੀ ਤਿਰਸਕਾਰ ਸਹਿਣ ਕਰਨ ਲਈ ਉੱਥੇ ਨਹੀਂ ਜਾਵੇਗੀ। ਜੇ ਤੁਸੀਂ ਉਸ ਨੂੰ ਮਾਣ ਨਹੀਂ ਦੇ ਸਕਦੇ, ਉਸ ਦੀ ਪਹਿਚਾਣ ਕਬੂਲ ਨਹੀਂ ਕਰ ਸਕਦੇ, ਤਾਂ ਲੈ ਕੇ ਕਿਉਂ ਗਏ ਸੀ? ਉਸ ਦੀ ਪਹਿਚਾਣ, ਉਸ ਦਾ ਨਾਮ, ਸਭ ਕੁਝ ਉਸ ਤੋਂ ਦੂਰ ਹੁੰਦਾ ਜਾ ਰਿਹਾ ਹੈ। ਉਹ ਇੰਨੀ ਘੁਟਨ ਭਰੀ ਜ਼ਿੰਦਗੀ ਨਹੀਂ ਜੀ ਸਕਦੀ। ਤੁਸੀਂ ਦੇਖਿਆ ਕਦੇ ਉਸ ਨੂੰ? ਕੀ ਹਾਲਤ ਹੋ ਗਈ ਹੈ ਉਸ ਦੀ? ਗੁਰਤੇਜ ਥੋੜ੍ਹਾ ਜਿਹਾ ਝਿਜਕਦੇ ਹੋਏ ਬੋਲਿਆ, ਦਰਅਸਲ ਅਸੀਂ ਮੇਰੀ ਪਹਿਲੀ ਪਤਨੀ ਕਮਲਪ੍ਰੀਤ ਨੂੰ ਦਿਮਾਗ ਵਿੱਚੋਂ ਕੱਢ ਹੀ ਨਹੀਂ ਪਾ ਰਹੇ। ਹਜੇ ਇੱਕ ਸਾਲ ਹੀ ਹੋਇਆ ਕਮਲਪ੍ਰੀਤ ਨੂੰ ਗਏ ਹੋਏ। ਗੁਰਜੰਟ ਸਿੰਘ ਸ਼ਾਂਤ ਲਹਿਜੇ ਵਿੱਚ ਬੋਲਿਆ, ਤੁਸੀਂ ਆਪਣੀ ਮਰੀ ਹੋਈ ਪਤਨੀ ਨੂੰ ਪਿਆਰ ਕਰਦੇ ਹੋ। ਸੋਚੋ ਮੈਨੂੰ ਆਪਣੀ ਧੀ ਕਿੰਨੀ ਪਿਆਰੀ ਹੋਵੇਗੀ। ਜੇ ਮੈਂ ਉਸ ਦੀ ਖੁਸ਼ੀ ਦੀ ਪਰਵਾਹ ਨਾ ਕਰਾਂ ਤਾਂ ਕੀ ਉਸ ਨੂੰ ਜਿਉਂਦੇ ਜੀ ਮੌਤ ਵੱਲ ਧੱਕ ਦੇਵਾਂ? ਜਦੋਂ ਤੁਸੀਂ ਤੇ ਤੁਹਾਡਾ ਪਰਿਵਾਰ ਦਿਲ ਤੇ ਦਿਮਾਗ 'ਚੋਂ ਕਮਲਪ੍ਰੀਤ ਨੂੰ ਨਹੀਂ ਕੱਢ ਪਾ ਰਹੇ ਤਾਂ ਕੁਝ ਸਾਲ ਹੋਰ ਰੁਕ ਜਾਂਦੇ। ਮੇਰੀ ਧੀ ਇਹ ਤਿਰਸਕਾਰ ਕਦੋਂ ਤੱਕ ਸਹਿੰਦੀ ਰਹੇ? ਦੱਸੋ ਕੀ ਦੋਸ਼ ਹੈ ਉਸ ਦਾ? ਗੱਲ ਤੁਹਾਡੇ ਤੇ ਦੁਨੀਆ ਲਈ ਛੋਟੀ ਹੋ ਸਕਦੀ ਹੈ, ਪਰ ਜਿਸ 'ਤੇ ਬੀਤਦੀ ਹੈ ਉਹਦਾ ਦਰਦ ਕਿੰਨਾ ਵੱਡਾ ਹੁੰਦਾ ਉਹ ਬਸ ਉਹੀ ਜਾਣਦਾ।
ਮੈਂ ਤਾਂ ਆਪਣੀ ਧੀ ਨੂੰ ਉਦੋਂ ਹੀ ਤੁਹਾਡੇ ਨਾਲ ਭੇਜਾਂਗੀ ਜਦੋਂ ਤੁਸੀਂ ਉਸ ਨੂੰ ਉਸਦੇ ਨਾਮ ਤੇ ਮਾਣ ਨਾਲ ਲੈ ਕੇ ਜਾਓਗੇ, ਨਹੀਂ ਤਾਂ ਅਸੀਂ ਨਹੀਂ ਭੇਜਾਂਗੇ। ਇਸ ਤੋਂ ਚੰਗਾ ਤਾਂ ਅਸੀਂ ਆਪਣੀਆਂ ਧੀਆਂ ਨੂੰ ਅਨਪੜ੍ਹ ਰੱਖੀਏ ਜਾਂ ਖੇਤ ਵੇਚ ਕੇ ਪੜ੍ਹਾਈਏ। ਜੇ ਤੁਸੀਂ ਅਜਿਹੀ ਸ਼ਰਤ ਰੱਖੀ ਹੁੰਦੀ ਤਾਂ ਅਸੀਂ ਕਦੇ ਵੀ ਅੱਗੇ ਨਾ ਵਧਦੇ ਤੇ ਰਿਸ਼ਤੇ ਨੂੰ ਹਾਂ ਨਾ ਕਰਦੇ। ਸ਼ਾਇਦ ਅਸੀਂ ਲਾਲਚ ਵਿੱਚ ਆ ਕੇ ਜਾਲ ਵਿੱਚ ਫਸ ਗਏ। ਗੁਰਤੇਜ ਚੁੱਪਚਾਪ ਬੈਠਾ ਸੀ, ਦਰਵਾਜ਼ੇ ਤੇ ਕੰਧ ਵੱਲ ਨੂੰ ਵੇਖ ਰਿਹਾ ਸੀ। ਫਿਰ ਉਹ ਹੌਲੀ-ਹੌਲੀ ਉੱਠਿਆ ਤੇ ਨਿਮਰਤ ਦੇ ਕਮਰੇ ਵਿੱਚ ਗਿਆ। ਉਸ ਨਾਲ ਗੱਲਬਾਤ ਕੀਤੀ। ਨਿਮਰਤ ਰੋਈ। ਉਸ ਦੀ ਪੂਰੀ ਗੱਲ ਗੁਰਤੇਜ ਨੇ ਧਿਆਨ ਨਾਲ ਸੁਣੀ। ਬਾਹਰ ਆ ਕੇ ਗੁਰਤੇਜ ਨੇ ਕਿਹਾ, ਮੈਂ ਨਿਮਰਤ ਨੂੰ ਉਸ ਦੀ ਪਹਿਚਾਣ ਦੇ ਨਾਲ ਲੈ ਕੇ ਜਾਣ ਲਈ ਤਿਆਰ ਹਾਂ। ਤੁਸੀਂ ਵਿਦਾਈ ਦੀ ਤਿਆਰੀ ਕਰੋ। ਉਸਨੇ ਆਪਣੇ ਘਰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ ਤੇ ਸਖਤ ਹਦਾਇਤਾਂ ਵੀ ਦਿੱਤੀਆਂ। ਨਿਮਰਤ ਚੁੱਪਚਾਪ ਤਿਆਰ ਹੋ ਕੇ ਗੱਡੀ ਵਿੱਚ ਬੈਠਣ ਲੱਗੀ। ਮੰਮੀ, ਪਾਪਾ, ਭੈਣਾਂ ਸਭ ਦੀਆਂ ਅੱਖਾਂ ਵਿੱਚ ਹੰਝੂ ਸੀ। ਗੁਰਤੇਜ ਨੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਏ। ਗੱਡੀ ਚੱਲ ਪਈ। ਸਹੁਰੇ ਪਹੁੰਚਦੇ ਹੀ ਨਿਮਰਤ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ, ਪਰ ਜਿਵੇਂ ਹੀ ਉਹ ਅੰਦਰ ਪਹੁੰਚੀ, ਤਸਵੀਰ ਹਟ ਚੁੱਕੀ ਸੀ। ਉਹ ਅੰਦਰ ਵੇਖ ਹੀ ਰਹੀ ਸੀ ਕਿ ਉਸਦੀ ਸੱਸ ਤੇ ਦਾਦੀ ਸੱਸ ਨੇ ਕਿਹਾ, ਨਿਮਰਤ ਪੁੱਤ, ਇਹ ਤੇਰਾ ਹੀ ਘਰ ਹੈ ਧੀਏ। ਹੁਣ ਘਰ ਅੰਦਰ ਖੁਸ਼ੀਆਂ ਵਾਪਸ ਆ ਰਹੀਆਂ ਸਨ। ਘਰ ਆਪਣਾ ਜਿਹਾ ਲੱਗਣ ਲੱਗਿਆ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।